ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਚੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਖੇਮਕਰਨ ਦੇ ਖੇਤਾਂ ਵਿੱਚੋਂ ਚੀਨ ਦਾ ਬਣਿਆ ਡਰੋਨ ਕੀਤਾ ਗਿਆ ਬਰਾਮਦ। ਫਾਇਰ ਬ੍ਰਿਗੇਡ ਵਿਭਾਗ ਵੱਲੋਂ ਫਾਇਰ ਸੇਫਟੀ ਬਾਰੇ ਚਲਾਈ ਜਾ ਰਹੀ ਹੈ ਮੁਹਿੰਮ। ਪੁਲਿਸ ਪ੍ਰਸ਼ਾਸਨ ਵੱਲੋਂ ਭੰਡਾਰੀ ਪੁਲ ਵਿਖੇ ਨਾਕੇ ਲਗਾ ਕੇ ਕੱਟੇ ਗਏ ਚਲਾਨ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਪੰਜਾਬ ਪੁਲਿਸ ਵੱਲੋਂ ਕੀਤੇ ਗਏ ਸਰਚ ਆਪਰੇਸ਼ਨ ਦੌਰਾਨ ਹਿੰਦ ਪਾਕਿਸਤਾਨ ਬਾਰਡਰ ਦੇ ਹਰਭਜਨ ਸਿੰਘ ਤੋਂ ਤਿੰਨ ਕਿਲੋਮੀਟਰ ਦੂਰ ਰਣਜੀਤ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਖੇਮਕਰਨ ਦੇ ਖੇਤਾਂ ਵਿੱਚੋਂ ਚੀਨ ਦਾ ਬਣਿਆ ਇੱਕ ਡਰੋਨ ਡੀਜੀ ਮੈਟ੍ਰਿਸ ਬਰਾਮਦ ਕੀਤਾ ਗਿਆ ਹੈ। ਇਹ ਜਾਣਕਾਰੀ ਬੀਐਸਐਫ ਅਤੇ ਪੰਜਾਬ ਪੁਲਿਸ ਵੱਲੋਂ ਦਿੱਤੀ ਗਈ।
ਬੀਐਸਐਫ ਤੇ ਪੰਜਾਬ ਪੁਲਿਸ ਦੀ ਸਾਂਝੀ ਵਾਰਤਾ ਦਾ ਨਤੀਜਾ ਹੈ ਕਿ ਜਿੱਥੇ ਅਸੀਂ ਰੀਸੈਂਟਲੀ ਡੀਆਈਜੀ ਬੀਐਸਐਫ ਤੇ ਪੰਜਾਬ ਪੁਲਿਸ ਨੇ ਇੱਕ ਸਾਂਝੀ ਮੀਟਿੰਗ ਕਿਸਾਨਾਂ ਨਾਲ ਤੇ ਬਾਰਡਰ ਦੇ ਲੋਕਾਂ ਨਾਲ ਕੀਤੀ ਸੀ, ਉਸ ਦੀ ਜਿਹੜੀ ਅੱਜ ਕਾਮਯਾਬੀ ਆ ਉਹ ਸਾਨੂੰ ਹਾਸਲ ਹੋਈ ਆ। ਇੱਕ ਜਿਹੜਾ ਡਰੋਨ ਆ ਛੋਟਾ, ਉਹ ਕਲਸ ਏਰੀਏ ਦੇ ਵਿੱਚੋਂ ਰਿਕਵਰ ਹੋਇਆ, ਜਿੱਥੇ ਪੁਰਾਣੀਆਂ ਕਲਸ ਏਰੀਏ ਦੇ ਵਿੱਚ ਕਾਫੀ ਡਰੋਨ ਐਕਟੀਵਿਟੀਜ਼ ਹੋਈ ਆ। ਉਸੇ ਲੜੀ ਦੇ ਵਿੱਚ ਅੱਜ ਇੱਕ ਜਿਹੜਾ ਛੋਟਾ ਡਰੋਨ ਆ ਸਾਨੂੰ ਰਿਕਵਰ ਹੋਇਆ, ਇਹਦੇ ਵਿੱਚ ਹੁੱਕ ਲੱਗੀ ਆ ਤੇ ਜਿਸ ਤੋਂ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਵੀ ਇਸ ਹੁੱਕ ਦੇ ਨਾਲ ਕੋਈ ਜਿਹੜੀ ਗੈਰ ਕਾਨੂੰਨੀ ਪਦਾਰਥ ਵੀ ਆਇਆ ਹੋਵੇ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅੱਜ ਹੀ ਇੱਕ ਡੱਲ ਏਰੀਏ ਦੇ ਵਿੱਚੋਂ ਅਸੀਂ ਜਿਹੜਾ ਵੱਡਾ ਡਰੋਨ ਰਿਕਵਰ ਕੀਤਾ, ਜਿਹਦੇ ਵਿੱਚ ਤਿੰਨ ਕਿਲੋ ਤੇ ਇੱਕ ਸੌ ਸੋਲਾਂ ਗ੍ਰਾਮ ਹੈਰੋਇਨ ਦੇ ਨਾਲ ਅਸੀਂ ਇੱਕ ਜਿਹੜਾ ਸਮਗਲਰ ਆ ਉਹ ਵੀ ਅਰੈਸਟ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਲੋਕਾਂ ਵੱਲੋਂ ਸਾਨੂੰ ਪੂਰਨ ਸਹਿਯੋਗ ਮਿਲ ਰਿਹਾ ਤੇ ਅਸੀਂ ਜਿਹੜੇ ਆ ਡਰੋਨ ਤੇ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਰੋਕਣ ਦੇ ਵਿੱਚ ਕਾਮਯਾਬ ਹੋ ਰਹੇ ਹਾਂ।
ਫਾਇਰ ਬ੍ਰਿਗੇਡ ਵਿਭਾਗ ਵੱਲੋਂ ਫਾਇਰ ਸੇਫਟੀ ਬਾਰੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਹੇਠ ਕਈ ਥਾਵਾਂ ਨੂੰ ਮੁੱਖ ਰੱਖਦਿਆਂ ਫਾਇਰ ਸੇਫਟੀ ਡਰਿਲ ਕੀਤੀਆਂ ਜਾ ਰਹੀਆਂ ਹਨ। ਇਸ ਵਿੱਚ ਮੁੱਖ ਹਨ ਸ਼ਹਿਰ ਦੇ ਵੱਡੇ ਹੋਟਲਸ ਅਤੇ ਇਸ ਲੜੀ ਵਿੱਚ ਪੱਚੀ ਅਪ੍ਰੈਲ ਨੂੰ ਹੋਟਲ ਫੇਅਰਫੀਲਡ ਬਾਈ ਮੈਰੀਅਟ ਵਿਖੇ ਸੇਫਟੀ ਡਰਿਲ ਕੀਤੀ ਗਈ ਅਤੇ ਵਿਭਾਗ ਦੇ ਅਫਸਰਾਂ ਵੱਲੋਂ ਹੋਟਲ ਦੇ ਸਟਾਫ ਨੂੰ ਅੱਗ ਦੇ ਹਾਦਸੇ ਤੋਂ ਬਚਾਉਣ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਵਿਭਾਗ ਦੇ ਇੱਕ ਅਫਸਰ ਨੇ ਸਾਡੀ ਟੀਮ ਨੂੰ ਡਰਿਲ ਬਾਰੇ ਦੱਸਿਆ।
ਸਰ, ਮੇਰਾ ਨਾਮ ਜਗਮੋਹਨ ਸਬ ਫਾਇਰ ਅਫਸਰ, ਮੇਰੇ ਨਾਲ ਅਰੁਣ ਸੈਣੀ ਫਾਇਰ ਅਫਸਰ ਨਾਲ ਤੇ ਮੇਰਾ ਪੂਰਾ ਸਟਾਫ ਟੀਮ ਜਿਹੜੀ ਹੈ। ਪਹਿਲੇ ਤਾਂ ਸਰ ਅਸੀਂ ਪਹਿਲੇ ਆਪਣੇ ਚੌਦਾਂ ਅਪ੍ਰੈਲ ਤੋਂ ਵੀਹ ਅਪ੍ਰੈਲ ਤੱਕ ਫਾਇਰ ਡੇ ਵੀਕ ਮਨਾਇਆ, ਜਿਹੜਾ ਬੰਬੇ ਬੰਦਰਗਾਹ 'ਤੇ ਆਪਣੇ ਸ਼ਹੀਦ ਹੋਏ ਸੀ ਫਾਇਰ ਫਾਈਟਰ ਤੇ ਲੁਧਿਆਣੇ ਫਾਇਰ ਕਾਂਡ ਦੇ ਵਿੱਚ ਹੈ। ਪੂਰਾ ਹਫ਼ਤਾ ਪਹਿਲੇ ਸਾਡੀਆਂ ਡਰਿੱਲਾਂ ਉਹ ਡਰਿੱਲਾਂ ਚੱਲਦੀਆਂ ਰਹੀਆਂ। ਅੱਜ ਅਸੀਂ ਹੋਟਲ ਫੇਅਰ ਇਨ ਫੀਲਡ ਦੇ ਵਿੱਚ ਡੈਮੋ ਕਰਨ ਆਏ ਸੀ, ਮੌਕ ਡਰਿੱਲ ਕੀਤੀ ਹੈ ਤੇ ਇਹਨਾਂ ਦੇ ਸਾਰੇ ਸਟਾਫ ਨੂੰ ਆਪਾਂ ਅਵੇਅਰ ਵੀ ਕੀਤਾ ਵੀ ਇਨ ਕੇਸ ਅਗਰ ਅੱਗ ਲੱਗਦੀ ਤਾਂ ਕਿੱਦਾਂ ਉਹਨੂੰ ਕੰਟਰੋਲ ਕਰਨਾ। ਇਹਨਾਂ ਨੂੰ ਸਾਰੇ ਇਕਵਿਪਮੈਂਟ ਚਲਾ ਕੇ ਵਿਖਾਏ ਤੇ ਫਾਇਰ ਟੈਂਡਰ ਦੇ ਬਾਰੇ ਵੀ ਉਹਨਾਂ ਨੂੰ ਦੱਸਿਆ ਜੀ। ਇਹ ਤਾਂ ਸਰ ਸਾਰਾ ਕੁਝ ਸਿਖਾਇਆ ਗਿਆ ਇਹਨਾਂ ਨੂੰ। ਉੱਪਰ ਆਪਣੇ ਪ੍ਰੋਜੈਕਟਰ 'ਤੇ ਇਹਨਾਂ ਨੂੰ ਮਤਲਬ ਕਲਾਸਾਂ ਵੀ ਲਾਈ, ਮੁੰਡੇ ਨੇ ਲੈਕਚਰ ਦਿੱਤਾ, ਸਮਝਾਇਆ ਸਾਰਾ, ਉਹਨਾਂ ਦੇ ਸਮਾਨ ਬਾਰੇ ਵੀ ਦੱਸਿਆ ਤੇ ਹੁਣ ਵੀ ਅਸੀਂ ਅੱਗ ਲਗਾ ਕੇ ਇਹਨਾਂ ਨੂੰ ਦੱਸਿਆ ਵੀ ਕਿਸ ਤਰ੍ਹਾਂ ਅੱਗ ਨੂੰ ਕੰਟਰੋਲ ਕਰਨਾ। ਜਿਹੜਾ ਫਾਇਰ ਐਕਸਟਿੰਗੁਇਸ਼ਰ ਹੈਗੇ ਚਲਾਏ, ਵੱਖ ਵੱਖ ਤਰ੍ਹਾਂ ਦੇ, ਜਿਹੜਾ ਕਲਾਸੀਫਿਕੇਸ਼ਨ ਹੋਈ ਹੁੰਦੀ A B C D type ਦੇ, ਸਾਰੇ ਚਲਾ ਕੇ ਵਿਖਾਏ। ਲੋਕਾਂ ਨੂੰ ਤਾਂ ਸਭ ਤੋਂ ਵੱਡਾ ਜੀ ਇੰਪੋਰਟੈਂਟ ਮੈਸੇਜ ਇਹੋ ਹੀ ਹੈ ਕਿ ਸਭ ਤੋਂ ਪਹਿਲੇ ਤਾਂ ਫਾਇਰ ਟੈਂਡਰ ਨੂੰ ਰਸਤਾ ਦੇਣ, ਕਿਉਂਕਿ ਸਭ ਤੋਂ ਵੱਡੀ ਸਾਨੂੰ ਪ੍ਰੋਬਲਮ ਜਿਹੜੀ ਆਉਂਦੀ ਹੈ, ਟਰੈਫਿਕ ਦੀ ਸਮੱਸਿਆ ਹੈਗੀ ਹੈ। ਬਾਕੀ ਇਨ ਕੇਸ ਅਗਰ ਛੋਟੀ ਮੋਟੀ ਅੱਗ ਗਈ, ਪਹਿਲੇ ਉਹਨੂੰ ਆਪ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ। ਜੇਕਰ ਤੁਹਾਨੂੰ ਲੱਗਦਾ ਵੀ ਨਹੀਂ ਕੰਟਰੋਲ ਹੋਣੀ ਹੈ, ਤਾਂ ਤੁਸੀਂ ਸਾਡੇ ਜਿਹੜਾ ਐਮਰਜੈਂਸੀ ਨੰਬਰ ਹੈਗੇ ਇੱਕ ਜ਼ੀਰੋ ਇੱਕ, ਜ਼ੀਰੋ ਇੱਕ ਤਿੰਨ ਦੋ ਪੰਜ ਤਿਹੱਤਰ ਛਿਆਹਠ, ਦੋ ਚੁਰੰਜਾ ਗਿਆਰਾਂ ਗਿਆਰਾਂ, ਦੋ ਛਪੰਜਾ ਬਾਹਠ ਬਾਰਾਂ, ਦੋ ਪਚਵੰਜਾ ਸੋਲਾਂ ਨੜਿਨਵੇਂ, ਦੋ ਬਵੰਜਾ ਸੱਤ ਹਜ਼ਾਰ 'ਤੇ ਕਾਲ ਕਰੋ ਤੇ ਤੁਹਾਨੂੰ ਫਾਇਰ ਸਰਵਿਸ ਜਿਹੜੀ ਹੈ ਜਲਦੀ ਅਵੇਲੇਬਲ ਹੋਊਗੀ।
ਫਾਇਰ ਸੇਫਟੀ ਦਾ ਫੋਰਟਨਾਈਟ ਚੱਲ ਰਿਹਾ ਹੈ ਔਰ ਇਸ ਲੜੀ ਦੇ ਵਿੱਚ ਕਈ ਜਗ੍ਹਾ ਦੇਖਿਆ ਸੀ ਕਿ ਹੋਟਲਸ ਦੇ ਵਿੱਚ ਸੇਫਟੀ ਡਰਿਲਸ ਜਿਹੜਾ ਦੀਆਂ ਚੱਲਦੀਆਂ ਪਈਆਂ। ਉਹਨੂੰ ਕੰਟੀਨਿਊ ਕਰਦੇ ਹੋਏ ਫੇਅਰਫੀਲਡ ਬਾਈ ਮੈਰੀਅਟ ਜਿਹੜਾ ਹੈਗਾ ਹੈ, ਉਸ ਹੋਟਲ ਦੇ ਵਿੱਚ ਵੀ ਡਰਿਲ ਕੀਤੀ ਗਈ। ਸੇਫਟੀ ਡਰਿਲ ਵੇਲੇ ਜਿਹੜੇ ਅਫਸਰਸ ਹੁੰਦੇ ਆ, ਉਹ ਸਟਾਫ ਨੂੰ ਸਾਰਾ ਸਮਝਾਉਂਦੇ ਆ ਕਿ ਅੱਗ ਲੱਗਣ ਵੇਲੇ ਔਰ ਉਸ ਹਾਦਸੇ ਦੇ ਵਿੱਚ ਕਿਵੇਂ ਉਹਦਾ ਬਚਾਅ ਕੀਤਾ ਜਾ ਸਕਦਾ ਹੈ। ਰੱਬ ਨਾ ਕਰੇ ਹਾਦਸਾ ਹੋਵੇ, ਲੇਕਿਨ ਕਿਤੇ ਵੀ ਅਗਰ ਹੋਵੇ ਤੇ ਸ਼ਹਿਰ ਦਾ ਫਾਇਰ ਡਿਪਾਰਟਮੈਂਟ ਜਿਹੜਾ ਹੈਗਾ ਉਹ ਹਮੇਸ਼ਾ ਤਿਆਰ ਹੈ। ਕੈਮਰਾ ਪਰਸਨ ਰਾਕੇਸ਼ ਨਾਲ J P Singh, fast news, Amritsar.
Traffic police ਪ੍ਰਸ਼ਾਸਨ ਵੱਲੋਂ ਸ਼ਹਿਰ ਵਾਸੀਆਂ ਨੂੰ ਰੋਜ਼ਾਨਾ ਹੀ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾਂਦਾ ਹੈ ਅਤੇ ਹੁੱਲੜਬਾਜ਼ੀ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸ਼ਿਕੰਜਾ ਵੀ ਲਗਾਤਾਰ ਕੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਭੰਡਾਰੀ ਪੁਲ ਵਿਖੇ ਮੁਸਤੈਦੀ ਵਿਖਾਉਂਦਿਆਂ ਨਾਕਾ ਲਗਾ ਕੇ ਕਾਲੀਆਂ ਫਿਲਮਾਂ, ਬਿਨਾਂ ਕਾਗਜ਼ਾਤ ਅਤੇ ਬੁਲਟ ਪਟਾਕੇ ਮਾਰਨ ਵਾਲਿਆਂ ਦੇ ਚਲਾਨ ਕੱਟੇ ਗਏ ਅਤੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਟ੍ਰੈਫਿਕ ਪੁਲਿਸ ਅਧਿਕਾਰੀ ਵੱਲੋਂ ਟ੍ਰੈਫਿਕ ਨਿਯਮਾਂ ਬਾਰੇ ਜਾਣੂ ਕਰਵਾਇਆ ਗਿਆ।
ਨਾਕੇ ਲਾ ਕੇ ਸਭ ਤੋਂ ਜ਼ਿਆਦਾ ਤੇ ਇਹ ਆ ਵੀ ਸੁਰੱਖਿਆ ਵਾਸਤੇ ਨਾਕੇ ਲਾਏ ਗਏ ਨੇ। ਇਲੈਕਸ਼ਨ ਅਨਾਉਂਸ ਹੋ ਚੁੱਕੀ ਹੈ, ਉਹਦੇ ਸਬੰਧ ਦੇ ਵਿੱਚ ਅ, ਜਿਹੜੀ ਸਿਕਿਉਰਿਟੀ ਆ ਨੂੰ ਟਾਈਟ ਕੀਤਾ ਗਿਆ ਵਾ। ਥਾਂ ਥਾਂ ਨਾਕੇ ਲਾਏ ਜਾਂਦੇ ਆ। ਨਾਕੇ ਲਾ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਵਾ ਵੀ ਇੱਕ ਆਪਣੇ ਡਾਕੂਮੈਂਟਾਂ ਬਾਰੇ ਵੀ ਉਹ ਵੀ ਰੱਖੋ, ਆਪਣੇ ਠੀਕ ਰਹੋ, ਆਗੇ ਆਸੇ-ਪਾਸੇ ਕੋਈ ਤੁਹਾਡੇ ਕੋਈ ਚੀਜ਼ ਪਈ ਆ ਉਹਦਾ ਧਿਆਨ ਰੱਖੋ, ਪੁਲਿਸ ਨੂੰ ਉਸੇ ਵੇਲੇ ਸੂਚਿਤ ਕਰੋ। ਇਹਦਾ ਕਰਕੇ ਆ ਜ਼ਿਆਦਾਤਰ ਚਲਾਨ ਦਾ ਨਹੀਂ ਕੋਈ ਮਕਸਦ ਹੈਗਾ, ਮਤਲਬ ਉਹਨਾਂ ਨੂੰ ਅਵੇਅਰ ਕਰਨਾ ਚਾਹੁੰਦਾ ਜਿਹੜਾ ਉਹ ਮਕਸਦ ਹੈ। ਉਹ ਸਾਡੀ ਇਹ ਬੇਨਤੀ ਆ ਇਹਨਾਂ ਨੂੰ ਕਿ ਤੁਸੀਂ ਜਿੰਨੀ ਪਾਲਣਾ ਕਰੋਗੇ ਓਨਾ ਤੁਸੀਂ ਠੀਕ ਰਹੋਗੇ। ਜਿੰਨੀ ਪਾਲਣਾ ਕਰੋਗੇ ਟ੍ਰੈਫਿਕ ਰੂਲਾਂ ਦੀ, ਓਨਾ ਤੁਸੀਂ ਬਜਟ ਤੋਂ ਬਚੋਗੇ, ਨੁਕਸਾਨ ਤੋਂ ਬਚੋਗੇ, ਆਪਣੇ ਕੋਈ ਜਿਸਮਾਨੀ ਨੁਕਸਾਨ ਤੋਂ ਬਚੋਗੇ। ਇਸ ਕਰਕੇ ਸਾਡੀ ਬੇਨਤੀ ਆ ਕਿ ਨਿਯਮਾਂ ਦੀ ਪਾਲਣਾ ਕਰੋ, ਪ੍ਰੋਪਰ ਆਪਣੇ ਨਿਯਮਾਂ ਦੀ ਫਾਲੋ ਕਰਦੇ ਹੋਏ ਆਪਣੇ ਸਕੂਟਰ ਮੋਟਰਸਾਈਕਲ ਚਲਾਓ। ਤੁਹਾਡੇ ਲਾਗੇ ਆਰ ਪਾਰ ਕੋਈ ਚੀਜ਼ ਪਈ ਆ, ਵਸਤੂ ਆ, ਜਿਹਨੂੰ ਕੋਈ ਅਨਨੋਨ ਹੈ, ਤੇ ਉਹਦੇ ਸੰਬੰਧੀ ਪੁਲਿਸ ਨੂੰ ਸੂਚਿਤ ਕਰੋ। ਮੈਂ ਹੁਣ ਤੱਕ ਤਿੰਨ ਚਾਰ ਚਲਾਨ ਕੀਤੇ ਆ। ਮੈਂ ਜ਼ਿਆਦਾ ਚੈਕਿੰਗ ਤੇ ਹੀ ਆ ਸਵੇਰ ਦਾ, ਲੋਕ ਆਪਣੇ ਨਾਕੇ ਲੱਗੇ ਨੇ, ਉਹਨਾਂ ਨੂੰ ਚੈੱਕ ਕਰ ਰਿਹਾ ਵਾ। ਨਾਲ ਜਿਹੜਾ ਜਿਹੜਾ ਕੋਈ ਗਲਤੀ ਕਰਦਾ ਰਸਤੇ 'ਚ ਮਿਲਦਾ, ਉਹਦੇ ਜ਼ਰੂਰ ਚਲਾਨ ਕਰੀਏ। ਇਹ ਪਕੌੜੇ ਵਾਲਾ ਪੁਲ ਦੇ ਲਾਗੇ ਖੜੇ ਆ, ਬਾਹਰੋਂ ਲੰਘ ਕੇ ਦੁਰਗਿਆਣਾ ਮੰਦਿਰ ਤੋਂ ਅਸੀਂ ਚੈੱਕ ਕਰਦੇ ਆ ਰਹੇ ਹਾਂ। ਪਕੌੜੇ ਵਾਲੇ ਪੁਲ ਖੜੇ ਆ, ਹੁਣ ਗਾਂਹ ਨਿਕਲਾਂਗੇ ਹਾਲ ਗੇਟ ਤੋਂ। ਜ਼ਿਆਦਾ ਚਲਾਨ ਕਰਦੇ ਨੇ ਜਿਹੜੇ ਖਰਮਸਤੀ ਕਰਦੇ ਆ, ਤਿੰਨ ਤਿੰਨ ਜਾਣੇ ਚੜੇ ਆਉਂਦੇ ਨੇ ਤੇ ਜਾਂ ਪੁਲਿਸ ਨੂੰ ਵੇਖ ਕੇ ਰੋਂਗ ਸਾਈਡ ਭਜਾਉਂਦੇ ਨੇ, ਜਿਹਦਾ ਐਕਸੀਡੈਂਟ ਕਰਨ ਕਾਰਨ ਬਣਦਾ, ਉਹ ਜ਼ਿਆਦਾ ਰੋਂਗ ਉਹ ਕਰਦੇ ਅਸੀਂ ਚਲਾਨ। ਟ੍ਰਿਪਲ ਰਾਈਡਿੰਗ ਦਾ ਹੋ ਗਿਆ, ਦੂਜੇ ਰੋਂਗ ਸਾਈਡ ਵਾਲੇ ਹੋ ਗਏ, ਇਹ ਆ। ਜੇ ਕੋਈ ਬੁਲਟ ਪਟਾਕੇ ਬੁਲਟ ਪਟਾਕੇ ਤੇ ਉਹ ਵਿੱਚ ਆ ਗਏ ਨਾ, ਵੀ ਉਹ ਖਰਮਸਤੀ ਕਰਦੇ ਨੇ।
ਬੁਲਟ ਪਟਾਕੇ। ਲੋਕ ਸਭਾ ਚੋਣਾਂ ਦਾ ਬਿਗੁਲ ਜਿੱਥੇ ਵੱਜ ਚੁੱਕਾ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਦਿਖਾਈ ਜਾ ਰਹੀ ਹੈ। ਸ਼ਹਿਰ ਦੇ ਚੌਂਕਾਂ ਦੇ ਵਿੱਚ ਨਾਕੇ ਲਗਾ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਚੈਕਿੰਗ ਕਰ ਰਿਹਾ ਗੱਡੀਆਂ ਦੀ, ਉੱਥੇ ਹੀ ਟ੍ਰਿਪਲ ਰਾਈਡਿੰਗ, ਬੁਲਟ ਦੇ ਪਟਾਕੇ ਅਤੇ ਕਾਲੀਆਂ ਫਿਲਮਾਂ ਅਤੇ ਰੋਂਗ ਸਾਈਡ ਡਰਾਈਵਿੰਗ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਜਾ ਰਿਹਾ ਕਿ ਜੇ ਕੋਈ ਸ਼ੱਕੀ ਵਸਤੂ ਕੋਈ ਨਜ਼ਰ ਆਉਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿਓ, ਔਰ ਜਿਹੜੇ ਟ੍ਰੈਫਿਕ ਨਿਯਮ ਹੈ ਉਹਨਾਂ ਦੀ ਪਾਲਣਾ ਕਰੋਗੇ ਤਾਂ ਹੀ ਪੁਲਿਸ ਪ੍ਰਸ਼ਾਸਨ ਤੋਂ ਜਾਂ ਆਪਣੇ ਚਲਾਨਾਂ ਤੋਂ ਬਚ ਸਕਦੇ ਹੋ। ਤੇ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ, ਡਰਾਈਵਿੰਗ ਕਰਦੇ ਸਮੇਂ ਆਪਣੇ ਕਾਗਜ਼ਾਤ ਪੂਰੇ ਰੱਖੇ ਜਾਣ ਤਾਂ ਜੋ ਕਿਸੇ ਵੀ ਮੁਸ਼ਕਲ ਅਤੇ ਪਰੇਸ਼ਾਨੀ ਦਾ ਸਾਹਮਣਾ ਵੀ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸਰਕਾਰੀ ਅਧਿਆਪਕ ਕਸ਼ਮੀਰ ਸਿੰਘ ਗਿੱਲ ਦਾ ਵੋਟਰ ਜਾਗਰੂਕਤਾ ਪੈਦਾ ਕਰਨ ਵਾਲਾ ਗੀਤ ਵੋਟ ਜ਼ਰੂਰੀ ਰਿਲੀਜ਼ ਕੀਤਾ ਗਿਆ। ਚੇਅਰਪਰਸਨ ਸਵੀਪ ਕਮ ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਨਿਕਾਸ ਕੁਮਾਰ ਨੇ ਗੀਤ ਰਿਲੀਜ਼ ਮੌਕੇ ਆਪਣੇ ਵਿਚਾਰ ਸਾਂਝੇ ਕਰਦਿਆਂ ਹੋਇਆਂ ਕਿਹਾ ਕਿ ਭਾਰਤ ਵਿੱਚ ਚੋਣਾਂ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਅਤੇ ਇਸ ਵਿੱਚ ਹਰ ਵਰਗ ਦੀ ਸ਼ਮੂਲੀਅਤ ਜ਼ਰੂਰੀ ਹੈ। Civil surgeon doctor Vijay Kumar ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਮ ਲੋਕਾਂ ਨੂੰ ਇਸ ਗਰਮੀ ਦੇ ਮੌਸਮ ਵਿੱਚ ਮਲੇਰੀਆ ਸੰਬੰਧੀ ਜਾਗਰੂਕ ਕਰਨ ਲਈ Mall Road Senior Secondary School Amritsar ਵਿਖੇ ਪੋਸਟਰ ਅਤੇ ਕੁਇਜ਼ ਕੰਪੀਟੀਸ਼ਨ ਕਰਵਾਇਆ ਗਿਆ। ਇਸ ਮੌਕੇ ਤੇ ਸੰਬੋਧਨ ਕਰਦਿਆਂ ਸਹਾਇਕ ਸਿਵਲ ਸਰਜਨ Amritsar ਡਾਕਟਰ ਰਜਿੰਦਰ ਕੌਰ ਨੇ ਕਿਹਾ ਕਿ ਮਲੇਰੀਆ ਤੋਂ ਬਚਣ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਮੱਛਰ ਦੀ ਪੈਦਾਵਾਰ ਨੂੰ ਹੀ ਰੋਕਿਆ ਜਾਵੇ, ਕਿਉਂਕਿ ਇਲਾਜ ਨਾਲੋਂ ਪਰਹੇਜ਼ ਜ਼ਿਆਦਾ ਜ਼ਰੂਰੀ ਹੈ। ਇਸ ਮੌਕੇ ਤੇ ਜ਼ਿਲ੍ਹਾ ਡਾਕਟਰ ਹਰਜੋਤ ਕੌਰ, ਡਾਕਟਰ ਰਾਘਵ ਜੋਸ਼ੀ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਏਐਮਓ ਰਾਮ ਮਹਿਤਾ, ਰੋਸ਼ਨ ਸਿੰਘ, ਕਵਲ ਬਲਰਾਜ, ਗੁਰਦੇਵ ਸਿੰਘ, ਹਰਵਿੰਦਰ ਸਿੰਘ, ਸੁਖਦੇਵ ਸਿੰਘ ਅਤੇ ਸਮੂਹ ਵਿਦਿਆਰਥੀ ਅਤੇ ਟੀਚਰਸ ਹਾਜ਼ਰ ਸਨ।
ਅਸੀਂ ਪੰਜਾਬ ਗੌਰਮੈਂਟ ਦੇ ਹੁਕਮਾਂ ਅਨੁਸਾਰ ਅੱਜ ਵਰਲਡ ਮਲੇਰੀਆ ਡੇ ਮਨਾ ਰਹੇ ਹਾਂ ਸਰ। ਇਹਦਾ ਮੇਨ ਮਕਸਦ ਇਹ ਹੈ ਕਿ ਅਸੀਂ ਮਲੇਰੀਆ ਤੋਂ ਕਿਵੇਂ ਬਚਣਾ ਔਰ ਕਿਵੇਂ ਇਹਨੂੰ ਕੰਟਰੋਲ ਕਰਨਾ ਹੈ, ਇਹਦੀ ਸਪਰੈਡ ਨੂੰ, ਟਰਾਂਸਮਿਸ਼ਨ ਨੂੰ। ਇਹਦੇ ਵਿੱਚ ਅਸੀਂ ਇਹ ਬੱਚਿਆਂ ਨੂੰ ਕਿਹਾ ਕਿ ਤੁਸੀਂ ਆਪਣੇ ਆਪ, ਇਹ ਜਿਹੜਾ ਹੈਗਾ ਮਾਸਕੀਟੋ ਦੀ ਬਾਈਟ ਨਾਲ ਹੁੰਦਾ, ਐਨਫਲੀਸ ਮਾਸਕੀਟੋ ਦੀ ਬਾਈਟ ਨਾਲ। ਤੇ ਸਾਡੇ ਪੰਜਾਬ ਦੇ ਵਿੱਚ ਪਲਾਜ਼ਮੋਡੀਅਮ ਫੈਲਸੀਫਾਰਮ ਔਰ ਪਲਾਜ਼ਮੋਡੀਅਮ ਵੀਵੀਐਕਸ ਦੇ ਨਾਲ ਸਪਰੈਡ ਹੁੰਦਾ ਔਰ ਇਹ ਜਿਹੜਾ ਮਾਸਕੀਟੋ ਹੈ, ਇਹ ਫਰੈਸ਼ ਪਾਣੀ ਦੇ ਵਿੱਚ ਹੁੰਦਾ ਔਰ ਇਹਦੇ ਇਹਨੂੰ ਅਸੀਂ ਕਿਵੇਂ ਕਰਨਾ ਹੈ, ਜੇ ਫਰੈਸ਼ ਪਾਣੀ ਦੇ ਵਿੱਚ ਹੁੰਦਾ। ਅਸੀਂ ਬੱਚਿਆਂ ਨੂੰ ਔਰ ਸਟਾਫ ਨੂੰ ਇਹ ਗਾਈਡ ਕੀਤਾ ਹੈ ਕਿ ਆਪਾਂ ਇਹਨੂੰ ਕਿਵੇਂ ਕੰਟਰੋਲ ਕਰਨਾ ਹੈ।
ਸੈਕਟਰੀ ਆਰਟੀਏ ਸਰਦਾਰ ਅਰਸ਼ਦੀਪ ਸਿੰਘ ਲੁਬਾਨਾ ਨੇ ਆਪਣੀਆਂ ਟੀਮਾਂ ਨਾਲ ਸਕੂਲ ਵਾਹਨਾਂ ਦੀ ਜਾਂਚ ਕਰਦਿਆਂ ਹੋਇਆ ਸਪਸ਼ਟ ਕੀਤਾ ਕਿ ਜ਼ਿਲ੍ਹੇ ਵਿੱਚ ਸੇਫ ਸਕੂਲ ਵਾਹਨ ਪਾਲਿਸੀ ਦੀ ਪਾਲਣਾ ਹਰ ਹਾਲ ਯਕੀਨੀ ਬਣਾਈ ਜਾਵੇਗੀ ਅਤੇ ਬੱਚਿਆਂ ਦੀ ਜਾਨ ਮਾਲ ਦੀ ਰਾਖੀ ਲਈ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਬਰਦਾਸ਼ਤ ਨਹੀਂ ਹੋਵੇਗੀ। ਉਹਨਾਂ ਬੱਚਿਆਂ ਦੇ ਮਾਪਿਆਂ ਤੇ ਸਕੂਲ ਪ੍ਰਬੰਧਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੀ ਪੱਧਰ ਤੇ ਵੀ ਸਕੂਲੀ ਵਾਹਨਾਂ ਦੀ ਚੈਕਿੰਗ ਕਰਦੇ ਰਹਿਣ। ਦੁਰਗਿਆਣਾ ਮੰਦਿਰ ਦੇ ਬੜਾ ਹਨੂਮਾਨ ਮੰਦਿਰ ਨਾਲ ਲੱਗਦੀ ਆਰਮੀ ਦੀ ਜ਼ਮੀਨ, ਜਿਸ ਸਬੰਧ ਵਿੱਚ ਮੰਦਿਰ ਕਮੇਟੀ ਦੀ ਪ੍ਰਧਾਨ ਲਕਸ਼ਮੀਕਾਂਤਾ ਚਾਵਲਾ ਅਤੇ ਬੜਾ ਹਨੂਮਾਨ ਮੰਦਿਰ ਦੇ ਡਾਕਟਰ ਰਕੇਸ਼ ਸ਼ਰਮਾ ਵੱਲੋਂ ਉਸ ਜ਼ਮੀਨ ਦੀ ਹਾਲਤ ਸੁਧਾਰਨ ਤੇ ਸੀਵਰੇਜ ਪ੍ਰਣਾਲੀ ਠੀਕ ਕਰਨ ਲਈ ਜਲੰਧਰ ਤੋਂ ਆਏ ਮਮਤਾ ਜੀ ਨੂੰ ਉਸ ਸਮੱਸਿਆ ਸੰਬੰਧੀ ਜਾਣਕਾਰੀ ਦਿੱਤੀ ਗਈ, ਜਿਸ ਸੰਬੰਧੀ ਆਰਮੀ ਆਫੀਸਰ ਮਮਤਾ ਜੀ ਵੱਲੋਂ ਆਖਿਆ ਗਿਆ ਕਿ ਇਸ ਮਸਲੇ ਸੰਬੰਧੀ ਪ੍ਰਮੁੱਖ ਅਫਸਰਾਂ ਨਾਲ ਵਿਚਾਰ ਚਰਚਾ ਕੀਤੀ ਜਾਵੇਗੀ। ਇਸ ਮੌਕੇ ਉਹਨਾਂ ਵੱਲੋਂ ਮੰਦਿਰ ਵਿਖੇ ਮੱਥਾ ਟੇਕਿਆ ਗਿਆ ਅਤੇ ਲਕਸ਼ਮੀਕਾਂਤਾ ਚਾਵਲਾ, ਮਾਲਾ ਚਾਵਲਾ ਅਤੇ ਡਾਕਟਰ ਰਕੇਸ਼ ਸ਼ਰਮਾ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
आज मंदिर आए, मंदिर के दर्शन किए, बहन जी से मिले, बड़ा अच्छा लगा। यहाँ जो भी समस्याएं हैं हमने सुनी और कोशिश की जाएगी समाधान के लिए। जो भी मैडम ने बताया हमें समस्याएं, कई मुद्दे यहाँ हम लोग डिस्कस करेंगे, मैडम से बातचीत होगी, जैसे भी होगा उसका समाधान निकाला जाएगा।
ਜ਼ਿਲ੍ਹੇ ਦੀਆਂ ਮੰਡੀਆਂ ਵਿੱਚ ਕਣਕ ਦਾ ਸੀਜ਼ਨ ਹਜੇ ਸ਼ੁਰੂਆਤੀ ਦੌਰ ਵਿੱਚ ਹੀ ਹੈ, ਪਰ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਵੱਲੋਂ ਦਿੱਤੀ ਜਾ ਰਹੀ ਅਗਵਾਈ ਸਦਕਾ ਕਣਕ ਦੀ ਚੁਕਾਈ ਖਰੀਦ ਦੇ ਨਾਲ-ਨਾਲ ਹੀ ਹੋਣ ਲੱਗੀ ਹੈ, ਜਿਸ ਸਦਕਾ ਅੰਮ੍ਰਿਤਸਰ ਜ਼ਿਲ੍ਹਾ ਕਣਕ ਖਰੀਦ ਦੇ ਬਹੱਤਰ ਘੰਟਿਆਂ ਵਿੱਚ ਮੰਡੀਆਂ ਤੋਂ ਚੁਕਾਈ ਕਰਨ ਵਿੱਚ ਰਾਜ ਭਰ ਵਿੱਚ ਸਭ ਤੋਂ ਅੱਗੇ ਹੈ।
ਦਿਵਯ ਜੋਤੀ ਜਾਗਰਤੀ ਸੰਸਥਾਨ ਵੱਲੋਂ ਦੁਰਗਿਆਣਾ ਮੰਦਿਰ ਸਥਿਤ ਵੇਦ ਕਥਾ ਭਵਨ ਵਿਖੇ ਸ਼੍ਰੀ ਰਾਮ ਕਥਾ ਅੰਮ੍ਰਿਤ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਰਵ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਦੀ ਚੇਲਾ ਸਾਧਵੀ ਗਰਿਮਾ ਭਾਰਤੀ ਜੀ ਨੇ ਭਗਵਾਨ ਸ਼੍ਰੀ ਰਾਮ ਜੀ ਦੀ ਮਹਿਮਾ ਦਾ ਸਵਾਦ ਚਖਾਇਆ। ਕਥਾ ਦੌਰਾਨ ਗੁਰਜੀਤ ਸਿੰਘ ਔਜਲਾ, ਅਰੁਣ ਖੰਨਾ ਜਨਰਲ ਸਕੱਤਰ ਸ਼੍ਰੀ ਦੁਰਗਿਆਣਾ ਮੰਦਿਰ, ਰੋਹਿਤ ਖੰਨਾ ਸੰਯੁਕਤ ਸਕੱਤਰ, ਸੰਜੀਵ ਮਹਿਰਾ ਪ੍ਰਧਾਨ ਸ਼੍ਰੀ ਹਨੂਮਾਨ ਮੰਦਿਰ, ਸੁਖਰਾਜ ਸਿੰਘ ਰੰਧਾਵਾ ਸਰਪੰਚ, ਸੰਜੇ ਮਲਿਕ, ਆਸ਼ਾ ਮਲਿਕ, ਅਸ਼ਵਨੀ ਸ਼ਰਮਾ, ਅਸ਼ੋਕ ਵਾਸੂਦੇਵ, ਵਿਜੇ ਸ਼ਰਮਾ, ਸਵਿੰਦਰ ਸਿੰਘ ਬਬਲਾ, ਸਵਾਮੀ ਰੰਜੀਤਾਨੰਦ ਜੀ, ਸਾਧਵੀ ਰਾਜਵਿੰਦਰ ਭਾਰਤੀ ਜੀ, ਸਾਧਵੀ ਨੀਰਜਾ ਭਾਰਤੀ ਮੌਜੂਦ ਸਨ। Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। Amritsar N C C group commander brigadier K S Bawa ਨੇ ਪੰਜਾਬ ਏਅਰ ਸਕੁਐਡਰਨ ਦੀਆਂ ਦੋ ਐਨਸੀਸੀ ਯੂਨਿਟਸ ਦਾ ਦੌਰਾ ਕਰਦਿਆਂ ਕਿਹਾ ਕਿ ਪੰਜਾਬ ਦੇ ਜਵਾਨਾਂ ਨੂੰ ਐਨਸੀਸੀ ਨਾਲ ਜੋੜਨਾ ਸਮੇਂ ਦੀ ਵੱਡੀ ਮੰਗ ਹੈ। ਉਹਨਾਂ ਕਿਹਾ ਕਿ ਐਨਸੀਸੀ ਬੱਚਿਆਂ ਵਿੱਚ ਅਨੁਸ਼ਾਸਨ, ਟੀਮ ਵਰਕ, ਫੌਜ ਦੀ ਮੁੱਢਲੀ ਸਿਖਲਾਈ ਵਰਗੇ ਗੁਣ ਪੈਦਾ ਕਰਦੀ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਹਰਪਾਲ ਸਿੰਘ ਪੰਨੂ ਨੂੰ ਘਰ ਵਿੱਚ ਕੀਤਾ ਗਿਆ ਨਜ਼ਰਬੰਦ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
तुझे देखा हुआ पागल पागल, तेरी body just a bottle bottle। पास आ जाने जा बन मेरी Yamaha। Let me let me let me hit the throttle। Let me make you move, let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ razor ਮੇਰਾ swag ਹੈ। Let me make you move, let me make you move। Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਹਰਪਾਲ ਸਿੰਘ ਪੰਨੂ ਅਤੇ ਹੋਰ ਅਹੁਦੇਦਾਰਾਂ ਨੂੰ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਜਿਸ ਦਾ ਮੁੱਖ ਕਾਰਨ ਗੁਰੂ ਨਗਰੀ ਵਿੱਚ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਦਾ ਘਿਰਾਓ ਐਨਓਸੀ ਮੁੱਦੇ ਨੂੰ ਲੈ ਕੇ ਨਾ ਕਰਨਾ ਸੀ, ਜਿਸ ਸੰਬੰਧੀ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਅਤੇ ਬੀਜੇਪੀ ਕਾਰਜਕਰਤਾਵਾਂ ਵੱਲੋਂ ਨਿਖੇਧੀ ਕੀਤੀ ਗਈ। ਇਸ ਮੌਕੇ ਬੀਜੇਪੀ ਦੇ ਸੀਨੀਅਰ ਨੇਤਾ ਗੁਰਪ੍ਰਤਾਪ ਸਿੰਘ ਟਿੱਕਾ ਅਤੇ ਸਾਬਕਾ ਕੌਂਸਲਰ ਰਾਮ ਚਾਵਲਾ ਸਮੇਤ ਵੱਡੀ ਗਿਣਤੀ ਵਿੱਚ ਅਹੁਦੇਦਾਰ ਹਾਜ਼ਰ ਸਨ।
ਜੋ ਪੰਜਾਬ ਦੇ ਵਿੱਚ ਜਿਹੜੀਆਂ ਐਨ ਓ ਸੀ ਕਰਕੇ ਪ੍ਰਾਪਰਟੀ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਰਿਹਾ, ਉਹਦੇ ਨਾਲ ਐਸੋਸੀਏਸ਼ਨ ਦੇ ਜਾਂ ਪ੍ਰਾਪਰਟੀ ਕਾਰੋਬਾਰ ਕਰਨ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ, ਲੋਕ ਵੀ ਪਰੇਸ਼ਾਨ ਹੋ ਰਹੇ, ਕਿਉਂਕਿ ਉੱਪਰ ਜਦੋਂ ਐਨ ਓ ਸੀ ਲੈਣੀ ਆ ਕਿਸੇ ਨੇ ਵੇਚਣ ਵਾਸਤੇ ਪਲਾਟ ਜਾਂ ਕੁਛ ਹੋਰ ਕੰਮਾਂ ਵਾਸਤੇ, ਤੇ ਗੌਰਮੈਂਟ ਨੇ ਉਹਦੇ ਉੱਪਰ ਟੈਕਸ ਹੀ ਇੰਨਾ ਲਾ ਤਾ, ਉਹਦੀ ਚਾਰਜਿਸ ਹੀ ਇੰਨੀ ਆ ਵੀ ਆਮ ਬੰਦਾ ਮਤਲਬ ਭਾਰ ਜ਼ਿਆਦਾ ਪੈ ਰਿਹਾ ਸੀ।
ਸਰਦਾਰ ਹਰਪਾਲ ਸਿੰਘ ਪੰਨੂ ਨੇ ਕੋਈ ਜੁਰਮ ਥੋੜ੍ਹੀ ਕੀਤਾ ਜਿਹੜਾ ਉਹਨੂੰ ਘਰ 'ਚ ਨਜ਼ਰਬੰਦ ਕਰਤਾ। ਉਹ ਤਾਂ ਸਿਰਫ ਲੋਕਾਂ ਦੀ ਆਵਾਜ਼ ਚੁੱਕ ਰਿਹਾ, ਉਹਨਾਂ ਗਰੀਬ ਤਬਕੇ ਦੀ ਆਵਾਜ਼ ਚੁੱਕ ਰਿਹਾ ਜਿਨ੍ਹਾਂ ਨੇ ਆਪਣੇ ਘਰ ਬਣਾ ਲਏ ਲੇਕਿਨ ਉਹਨਾਂ ਨੂੰ ਐਨ ਓ ਸੀਆਂ ਨਹੀਂ ਮਿਲ ਰਹੀਆਂ, ਜਿਨ੍ਹਾਂ ਨੇ ਘਰ ਬਣਾ ਲਏ ਉਹਨਾਂ ਦੇ ਬਿਜਲੀ ਦੇ ਮੀਟਰ ਨਹੀਂ ਲੱਗ ਰਹੇ।
ਅੱਜ ਮੁੱਖ ਮੰਤਰੀ ਸਾਹਿਬ ਦੀ ਫੇਰੀ ਸੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦੀ ਚੋਣ ਰੈਲੀ ਨੂੰ ਕਰਕੇ। ਅੱਜ ਦੀ ਕੋਈ ਸਾਡੀ ਯੂਨੀਅਨ ਵੱਲੋਂ ਕੋਈ ਰੋਸ ਰੈਲੀ ਦੀ ਜਾਂ ਕੋਈ ਘਿਰਾਓ ਦਾ ਕੋਈ ਪ੍ਰੋਗਰਾਮ ਨਹੀਂ ਸੀ ਹੈਗਾ। ਉਸ ਦੇ ਕਾਲ ਦੇ ਨਾ ਹੋਣ ਜਾਂ ਦੇ ਬਾਵਜੂਦ ਵੀ ਕੱਲ੍ਹ ਰਾਤ ਦਾ ਸਾਨੂੰ ਜੋ ਆ ਪ੍ਰਸ਼ਾਸਨ ਨੇ ਘਰੇ ਅਰੈਸਟ ਕੀਤਾ ਹੋਇਆ ਵਾ ਵੀ ਤੁਸੀਂ ਬਾਹਰ ਜਾਣਾ ਕਿਤੇ ਨਹੀਂ ਗਾ। ਕਿਉਂ ਇਹ ਸਰਕਾਰ ਜਿਹੜੀ ਆ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ।
ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਸੰਗਠਨ ਮੰਤਰੀ ਅਤੇ ਲੋਕ ਸਭਾ ਉਮੀਦਵਾਰ ਰਜਿੰਦਰ ਸ਼ਰਮਾ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਪੰਜਾਬ ਵਿੱਚ ਵੱਧ ਰਹੇ ਨਸ਼ੇ ਦੀ ਲਾਹਨਤ ਅਤੇ ਵੱਧ ਰਹੀ ਗੁੰਡਾਗਰਦੀ ਅਤੇ ਵੱਧ ਰਹੀ ਬੇਰੁਜ਼ਗਾਰੀ ਸਭ ਤੋਂ ਵੱਡਾ ਮਸਲਾ ਬਣਿਆ ਹੋਇਆ ਹੈ, ਜਿਸ ਦੇ ਚੱਲਦਿਆਂ ਉਹਨਾਂ ਆਖਿਆ ਕਿ ਲੋਕ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜੇਤੂ ਬਣਾ ਤਾਂ ਉਹ ਪੰਜਾਬ ਦੇ ਲੋਕਾਂ ਦੀ ਆਵਾਜ਼ ਲੋਕ ਸਭਾ ਵਿੱਚ ਬੁਲੰਦ ਕਰ ਸਕਣ।
ਜਦੋਂ ਵੀ ਅਸੀਂ ਹਲਕੇ ਦੇ ਵਿੱਚ ਜਾ ਰਹੇ ਹਾਂ, ਮੈਂ ਲੋਕ ਸਭਾ ਹਲਕਾ ਅੰਮ੍ਰਿਤਸਰ ਦਾ ਉਮੀਦਵਾਰ ਹੋਣ ਦੇ ਨਾਤੇ, ਤਾਂ ਪਿੰਡਾਂ ਦੇ ਵਿੱਚ ਖਾਸ ਕਰਕੇ ਸਾਡੀਆਂ ਭੈਣਾਂ 'ਚ ਬੜਾ ਰੋਸ ਪਾਇਆ ਗਿਆ ਕਿ ਭਾਜੀ, ਸਾਨੂੰ ਤੇ ਹਜ਼ਾਰ ਹਜ਼ਾਰ ਰੁਪਈਆ ਨਹੀਂ ਅਜੇ ਤੱਕ ਮਿਲਿਆ। ਤੇ ਅਸੀਂ ਉਹਨਾਂ ਭੈਣਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਭੈਣ ਜੀ, ਤੁਸੀਂ ਸਾਨੂੰ ਇੱਕ ਮੌਕਾ ਦਿਓ, ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਪਹਿਲ ਦੇ ਆਧਾਰ ਤੇ ਇਸੇ ਸਰਕਾਰ ਕੋਲੋਂ ਪੂਰੀਆਂ ਕਰਵਾਵਾਂਗੇ।
ਸਮਾਜ ਸੇਵੀ ਅਤੇ ਸੀਨੀਅਰ ਆਗੂ ਰਜਿੰਦਰ ਮੋਹਨ ਸ਼ਰਮਾ ਨੂੰ ਰਾਇਲ ਸਿਟੀਜ਼ਨ ਕਲੱਬ ਵੱਲੋਂ ਉਹਨਾਂ ਦੇ ਕੰਮਾਂ ਲਈ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਪ੍ਰਮੋਦ ਭਾਟੀਆ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਪ੍ਰਮੋਦ ਭਾਟੀਆ ਨੇ ਕਿਹਾ ਕਿ ਸਮਾਜ ਵਿੱਚ ਅਜਿਹੇ ਲੋਕਾਂ ਦੀ ਲੋੜ ਹੈ ਜੋ ਦੇਸ਼ ਅਤੇ ਸਮਾਜ ਲਈ ਤਨ ਮਨ ਧਨ ਵੇਚਦੇ।
ਮਾਨਯੋਗ ਰਜਿੰਦਰ ਸ਼ਰਮਾ ਜੀ, ਰਜਿੰਦਰ ਮੋਹਨ ਸ਼ਰਮਾ ਜੀ, ਜਿਹੜੇ ਕਿ ਬੀਜੇਪੀ ਜੀ ਦੇ ਕੋ ਕਨਵੀਨਰ ਨੇ
ਆਰਟੀਐਸ ਪੰਜਾਬ ਦੇ।
ਆਰਟਿਸਟ ਨੇ ਪੰਜਾਬ ਦੇ ਅਤੇ ਖਾਸ ਕਰਕੇ ਸੋਸ਼ਲ ਸੇਵਾਵਾਂ ਦੇ ਵਿੱਚ, ਇੱਕ ਸਮਾਜ ਸੇਵਾ ਦੇ ਵਿੱਚ ਜਿੰਨਾ ਇਹਨਾਂ ਦਾ ਯੋਗਦਾਨ ਹੈ, ਉਸ ਗੱਲ ਦੀ ਮੈਂ ਇਹਨਾਂ ਦੀ ਬਹੁਤ ਦਿਲੋਂ ਪ੍ਰਸ਼ੰਸਾ ਕਰਨਾ।
ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੇਅਰਪਰਸਨ ਸਵੀਪ ਕਮ ਵਧੀਕ ਡਿਪਟੀ ਕਮਿਸ਼ਨਰ ਨਿਕਾਸ ਕੁਮਾਰ ਵੱਲੋਂ ਉਲੀਕੇ ਪ੍ਰੋਗਰਾਮ ਤਹਿਤ ਅੰਮ੍ਰਿਤਸਰ ਦੱਖਣੀ ਵਿਧਾਨ ਸਭਾ ਅਧੀਨ ਆਉਂਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਵਿਖੇ ਵੋਟਰ ਜਾਗਰੂਕਤਾ ਹਿਊਮਨ ਚੇਨ ਬਣਾਈ ਗਈ। ਇਸ ਮੌਕੇ ਆਪਣੇ ਸੰਬੋਧਨ ਵਿੱਚ ਅੰਮ੍ਰਿਤਸਰ ਦੱਖਣੀ ਵਿਧਾਨ ਸਭਾ ਹਲਕਾ ਦੇ ਨੋਡਲ ਅਫਸਰ ਸਵੀਪ ਮੈਡਮ ਮੋਨਿਕਾ ਨੇ ਕਿਹਾ ਕਿ ਭਾਰਤ ਇੱਕ ਲੋਕਤਾਂਤਰਿਕ ਦੇਸ਼ ਹੈ ਅਤੇ ਚੋਣਾਂ ਇਸ ਦਾ ਅਹਿਮ ਹਿੱਸਾ ਹਨ। ਇਸ ਮੌਕੇ ਮਨਜੀਤ ਕੌਰ, ਮਨਪ੍ਰੀਤ ਕੌਰ, ਮਨਦੀਪ ਕੌਰ, ਹਰਸ਼ੀਤ ਕੌਰ, ਕਮਲ ਕੁਮਾਰ, ਸੁਖਦੇਵ ਸਿੰਘ, ਹਰਮਨ ਬੱਗਾ ਅਤੇ ਬਬੀਤਾ ਧਵਨ ਵੀ ਹਾਜ਼ਰ ਸਨ। ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਸ਼੍ਰੀਮਦ ਭਾਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਕਥਾ ਦਾ ਉਚਾਰਨ ਸ਼੍ਰੀ ਸ਼੍ਰੀ ਰਮੇਸ਼ ਬਾਬਾ ਜੀ ਮਹਾਰਾਜ ਬਰਸਾਨਾ ਵਾਲੇ ਕਰ ਰਹੇ ਹਨ। ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਕੇ ਕਥਾ ਦਾ ਆਨੰਦ ਲੈ ਰਹੀਆਂ ਹਨ। ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਕੇ ਕਥਾ ਦਾ ਆਨੰਦ ਲੈ ਰਹੀਆਂ ਹਨ।
सुन रसिया मीठी मीठी नाही बजाओ बसिया। हे श्री कृष्ण, प्रार्थना है, इतनी सुंदर मीठी वंशी नहीं बजाया करो, तुम्हारी वंशी ध्वनि जब हमें सुनाई पड़ पाती है ना अपने दधी।
ਸਮਾਜ ਸੇਵਕ ਰਿਟਾਇਰਡ ਐਸਐਚਓ ਸੰਜੀਵ ਕੁਮਾਰ ਦੀ ਅਗਵਾਈ ਹੇਠ ਟੰਡਨ ਨਗਰ ਵਿਖੇ ਲਾਈਟਸ ਦੀ ਦਿੱਕਤ ਨੂੰ ਹੱਲ ਕੀਤਾ ਗਿਆ ਅਤੇ ਗਲੀ ਨੰਬਰ ਸੱਤ ਚੌਂਕ ਰਜਿੰਦਰ ਨਗਰ ਵਿਖੇ ਸੀਵਰੇਜ ਦੇ ਢੱਕਣ ਬਦਲੇ ਗਏ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਉਹਨਾਂ ਨੂੰ ਮੌਕੇ ਤੇ ਹੱਲ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਹਾਜ਼ਰ ਸਨ।
ਜਿਹੜੇ ਕਾਫੀ ਦਿਨ ਤੋਂ ਚੌਂਕ 'ਚ ਹਨੇਰਾ ਸੀ, ਉਹ ਖਤਮ ਹੋ ਰਿਹਾ ਤੇ ਲਾਈਟ ਜਗਾ ਦਿੱਤੀ ਗਈ ਹੈ। ਸੰਜੀਵ ਕੁਮਾਰ ਇਲੈਕਟ੍ਰੀਸ਼ੀਅਨ ਫ੍ਰੀ ਸੇਵਾ ਕਰ ਰਿਹਾ ਹੈ। ਇਹ ਟੰਡਨ ਨਗਰ ਚੌਂਕ ਦੇ ਵਿੱਚ ਕਿਸੇ ਨੂੰ ਵੀ ਕੋਈ ਇਹੋ ਜਿਹੀ ਮੁਸ਼ਕਲ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਵੱਲੋਂ ਅਤੇ ਗੌਸ਼ਾਲਾ ਦੇ ਕੇ ਐਡੀਸ਼ਨਲ ਐਸਐਚਓ ਸਰਦਾਰ ਕਸ਼ਮੀਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਕਸ਼ਮੀਰ ਸਿੰਘ ਇੱਕ ਇਮਾਨਦਾਰ ਇਨਸਾਨ ਨੇ ਅਤੇ ਉਹਨਾਂ ਨੇ ਆਪਣਾ ਕੰਮ ਬਹੁਤ ਇਮਾਨਦਾਰੀ ਨਾਲ ਕੀਤਾ। ਦੁਰਗਿਆਣਾ ਤੀਰਥ ਸਥਿਤ ਗੋਸਵਾਮੀ ਤੁਲਸੀਦਾਸ ਮੰਦਿਰ ਵਿਖੇ ਸ਼੍ਰੀ ਰਾਮਚਰਿਤਰ ਮਾਨਸ ਦੇ ਪਾਠ ਸੋਲਾਂ ਮਈ ਜਾਨਕੀ ਨੌਮੀ ਤੱਕ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਸ ਮੌਕੇ ਵਿਨੇ ਮਹਿਰਾ, ਪਵਨ, ਰਵੀ ਅਰੋੜਾ ਸਮੇਤ ਕਈ ਸ਼ਰਧਾਲੂ ਹਾਜ਼ਰ ਸਨ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਖੇਮਕਰਨ ਦੇ ਖੇਤਾਂ ਵਿੱਚੋਂ ਚੀਨ ਦਾ ਬਣਿਆ ਡਰੋਨ ਕੀਤਾ ਗਿਆ ਬਰਾਮਦ।
ਫਾਇਰ ਬ੍ਰਿਗੇਡ ਵਿਭਾਗ ਵੱਲੋਂ ਫਾਇਰ ਸੇਫਟੀ ਬਾਰੇ ਚਲਾਈ ਜਾ ਰਹੀ ਹੈ ਮੁਹਿੰਮ। ਪੁਲਿਸ ਪ੍ਰਸ਼ਾਸਨ ਵੱਲੋਂ ਭੰਡਾਰੀ ਪੁਲ ਵਿਖੇ ਨਾਕੇ ਲਗਾ ਕੇ ਕੱਟੇ ਗਏ ਚਲਾਨ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।